ਤਕਰੀਬਨ ਸਾਰੇ ਕਿਸਾਨ ਭਰਾਵਾਂ ਨੂੰ ਜਿਹੜੀ ਇਹ ਵੀਡੀਓ ਦਾ ਇੰਤਜ਼ਾਰ ਸੀਗਾ। ਉਹ ਕਣਕ ਵੱਢ ਰਹੇ ਆ ਜਿਹੜੀ 5 ਜਨਵਰੀ ਨੂੰ ਆਪਾਂ ਬੀਜੀ ਸੀ, 2851 ਵੈਰਾਈਟੀ। ਥੋੜੀ ਜੀ ਬਰੀਕ ਜ਼ਰੂਰ ਆ ਕਣਕ, ਪਰ ਕਣਕ ਦਾ ਜੰਮ ਬਹੁਤ ਆ। ਇਸ ਹਿਸਾਬ ਨਾਲ 90 ਤੋਂ 95 ਮਣ ਦਾਣੇ ਹੈਗੇ ਇਹਦੇ ਵਿੱਚ, ਕਿਉਂਕਿ ਇਹਦੇ 'ਚ ਪੂਰੀ ਭਰੀ ਫੱਟੀ ਮਾਰਮੀ 120 ਮਣ ਦਾਣੇ ਪੈਂਦੇ ਆ। ਭਰਾ ਬਾਈ ਘਬਰਾ ਜਾਂਦੇ ਆ ਬਈ ਦਸੰਬਰ ਵਾਲੀ ਕਣਕ ਦਾ ਝਾੜ ਨਹੀਂ। ਉਹ ਬਾਈ ਜੀ 2851 ਲਾਸਟ ਦਸੰਬਰ ਤਾਈਂ ਜਿਵੇਂ ਮਰਜ਼ੀ ਤੁਸੀਂ ਛਿੱਟੇ ਦੀ ਬੀਜ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਤੇ ਅੱਜ ਵੀਰੋ ਆਪਾਂ ਉਹ ਕਣਕ ਵੱਢ ਰਹੇ ਆ ਜਿਹੜੀ 5 ਜਨਵਰੀ ਨੂੰ ਆਪਾਂ ਬੀਜੀ ਸੀ, 2851 ਵੈਰਾਈਟੀ। 80 ਕਿਲੋ ਸੀਡ ਪਾਇਆ ਸੀ ਤੇ ਸਪਾਈਡਰ ਨਾਲ ਖਿਲਾਰੀ ਸੀ। ਕਣਕ ਦਾ ਝਾੜ ਬਾਈ ਜੀ ਮੇਰੇ ਹਿਸਾਬ ਨਾਲ ਤਾਂ ਇੱਕ ਟੈਂਕੀ ਨਿਕਲ ਚੁੱਕੀ ਆ ਤੇ ਹਜੇ ਟੈਂਕੀ ਤੋਂ ਦਾਣੇ ਉੱਪਰ ਪਏ ਆ। 50 ਪਲੱਸ ਦੀ ਐਵਰੇਜ ਆਊਗੀ, ਕੋਈ 10-20 ਕਿਲੋ ਉੱਤੇ ਹੋ ਸਕਦੀ ਆ, ਘੱਟ ਨਹੀਂ ਹੋ ਸਕਦੀ ਕਿ ਕਣਕ ਦਾ ਰੁੱਖ ਬਹੁਤ ਵਧੀਆ ਬਾਈ। 80 ਕਿਲੋ ਸੀਡ ਪਾਇਆ ਸੀ ਬਾਈ, ਤੁਸੀਂ ਵੇਖ ਸਕਦੇ ਹੋ ਬਹੁਤ ਵਧੀਆ ਕਣਕ ਸੀ, ਛਿੱਟੇ ਨਾਲ ਛਿੱਟਾ ਜੁੜਿਆ ਪਿਆ। ਥੋੜੀ ਜੀ ਬਰੀਕ ਜ਼ਰੂਰ ਆ ਕਣਕ, ਪਰ ਕਣਕ ਦਾ ਜੰਮ ਬਹੁਤ ਆ। ਇਹਦੇ ਤੇ ਬਾਈ ਜੀ ਜਿਹੜੀ ਆਪਾਂ ਖੁਰਾਕ ਦੀ ਗੱਲ ਕਰਾਂਗੇ, ਇਹਦੇ ਤੇ ਆਪਾਂ ਕਿੱਲੇ ਦੇ 2 ਗੱਟੇ ਯੂਰੀਆ ਦੇ ਦਿੱਤੇ ਸੀ, ਕਿਉਂਕਿ ਲਾਸਟ ਦੇ ਵਿੱਚ 5 ਜਨਵਰੀ ਨੂੰ ਲੇਟ ਬਹੁਤ ਹੋ ਗਈ ਸੀ ਕਣਕ ਇਹ। ਇੱਕ ਮੀਂਹ ਪੈ ਗਿਆ ਸੀਗਾ ਬਾਈ, ਗਿੱਲਾ ਵਾਹਣ ਨੱਪਿਆ ਗਿਆ ਸੀ। ਤੇ ਬਾਈ ਜੀ 3 ਸਪਰੇਆਂ ਲਾਈਆਂ ਇਹਦੇ ਫੰਗੀ ਸਾਈਡ ਟਿਲਟ ਦੀਆਂ, ਤੇ ਇੱਕ ਸਪਰੇਅ ਇਹਨੂੰ ਆਪਾਂ ਲਾਈ ਸੀ 13-0-45 ਦੀ ਨਾਲ ਬੋਰਨ ਪਾ ਕੇ, ਵੀ ਦਾਣਾ ਦੂਣਾ ਜਿਹੜਾ ਹੈਗਾ ਸਹੀ ਬਣ ਜੇ। ਤੇ ਇੱਕ ਬਾਈ ਜਮਾਂ ਆਪਾਂ ਲਾਸਟ ਤੇ ਸਪਰੇਅ, ਜਮਾਂ ਕਣਕ ਪੱਕੀ ਪਈ ਸੀ ਇਹ, ਜਦੋਂ ਆਪਾਂ ਤੁਹਾਨੂੰ ਵੀਡੀਓ ਪਾਈ ਸੀਗੀ ਵੀ ਇਹਨੂੰ ਸੁੰਡੀ ਦਾ ਹਮਲਾ ਆ ਗਿਆ ਬਈ, ਸੁੰਡੀ ਬਹੁਤ ਜ਼ਿਆਦਾ ਪੈ ਗਈ ਆ। ਉਹ ਸਪਰੇਅ ਨੇ ਬਾਈ ਬਹੁਤ ਫਾਇਦਾ ਕੀਤਾ ਇਹ। ਤਕਰੀਬਨ ਕੋਈ ਵੀ ਇਹੋ ਜਿਹਾ ਦਾਣਾ ਹੈ ਨਹੀਂਗਾ ਜਿਹਨੂੰ ਸੁੰਡੀ ਨੇ ਮੂੰਹ ਲਾਇਆ ਹੋਊਗਾ। ਤੇ ਤਕਰੀਬਨ ਬਹੁਤ ਵਧੀਆ ਕਣਕ ਪੱਕੀ ਆ, ਕਿਉਂਕਿ ਐਤਕੀ ਜਿਹੜੀ ਠੰਡ ਸੀਗੀ ਬਹੁਤ ਲੇਟ ਤਾਈਂ ਰਹੀ ਆ ਠੰਡ। ਅੱਜ ਇਹਦੀ ਵਢਾਂ ਦਾ ਬਾਈ ਅੱਜ ਚੱਲੀ ਜਾਂਦਾ ਕੰਮ, ਤੇ ਤਕਰੀਬਨ 2-3 ਗੇੜੇ ਆ ਗਏ ਆ। ਆਪਾਂ ਜਿਹੜੀ ਸਪਰੇਅ ਬੂਮ ਨਾਲ ਬਾਈ ਸਪਰੇਅ ਕੀਤੀ ਸੀ, ਆ ਉਹਦੀਆਂ ਲੀਹਾਂ ਕੋਈ ਖਾਸ ਨਹੀਂ ਮਿੱਧੀਆਂ ਉਹਨੇ, ਕਿਉਂਕਿ ਸਪਰੇਆਂ ਇਹਨੂੰ ਲਾਸਟ ਤੇ ਬਹੁਤ ਹੋਈਆਂ ਤੇ ਨਹੀਂ ਤਾਂ ਸਪਰੇਆਂ ਦਾ ਖਰਚਾ ਬਹੁਤ ਜ਼ਿਆਦਾ ਪੈ ਜਾਂਦਾ। ਪੂਰੀ ਵੀਡੀਓ ਆਪਾਂ ਇਹ ਬਣੀ ਜਾਂਦੀ ਆ ਬਾਈ, ਇਹਦੇ ਆਪਾਂ ਝਾੜ ਬਾਰੇ ਹੁਣ ਤੁਹਾਨੂੰ ਲਾਸਟ ਤੇ ਜਮਾਂ ਵੱਢ ਕੇ ਕਣਕ ਕਿੰਨੀ ਨਿਕਲਦੀ ਆ ਉਹਦੀ ਪੂਰੀ ਜਾਣਕਾਰੀ ਦਿੰਨੇ ਆ। ਤਾਂ ਵੀਰੋ ਕਣਕ ਜਿਹੜਾ ਆਪਣਾ 1.5 ਕਿੱਲਾ ਵਾਹਣ ਸੀਗਾ ਤਕਰੀਬਨ ਇਹ ਵੱਢਿਆ ਗਿਆ। ਤੁਹਾਨੂੰ ਕਣਕ ਦਿਖਾ ਦਈਏ ਜੀ ਪਹਿਲਾਂ ਤਾਂ। 2851 ਵੈਰਾਈਟੀ ਆ ਜਿਹੜੀ ਇਹ ਆਪਾਂ ਬੀਜੀ ਸੀ।
ਆ ਬਾਈ ਜੀ ਬਕਸਾ ਜਿਹੜਾ ਆਪਣਾ ਕਣਕ ਦਾ ਭਰ ਗਿਆ, 13 ਫੁੱਟ ਟਰਾਲੀ ਆਪਣੀ, 6.5 ਫੁੱਟ ਚੌੜੀ ਆ ਇਹ। ਤੇ ਮੇਰੇ ਹਿਸਾਬ ਨਾਲ ਬਾਈ ਜੀ ਇਹ 50 ਮਣ ਤੋਂ ਉੱਤੇ ਦੀ ਐਵਰੇਜ ਆ, 51 52 ਮਣ ਵੀ ਹੋ ਸਕਦੀ ਆ। ਬਹੁਤ ਸੋਹਣੀ ਕਣਕ ਨਿਕਲੀ ਆ। ਤੇ ਜਿਹੜੇ ਭਰਾ ਬਾਈ ਘਬਰਾ ਜਾਂਦੇ ਆ ਬਈ ਦਸੰਬਰ ਵਾਲੀ ਕਣਕ ਦਾ ਝਾੜ ਨਹੀਂ, ਉਹ ਬਾਈ ਜੀ 2851 ਲਾਸਟ ਦਸੰਬਰ ਤਾਈਂ ਜਿਵੇਂ ਮਰਜ਼ੀ ਤੁਸੀਂ ਛਿੱਟੇ ਦੀ ਬੀਜ ਸਕਦੇ ਹੋ, ਕਿਉਂਕਿ ਇਹ ਸੀਡ ਵੱਧ ਭਾਲਦੀ ਆ। 75 ਤੋਂ 80 ਕਿਲੋ ਸੀਡ ਜਿਹੜਾ ਤੁਸੀਂ ਪਾ ਕੇ ਤੇ ਥੋੜ੍ਹਾ ਜਿਹਾ ਜਿਹੜਾ ਹੈਗਾ ਆਪਦੀ ਮਗਰੋਂ ਗੌਰ ਰੱਖੋ ਰੇਹ ਦੀ ਤੇ ਸਪਰੇਅ ਦੀ, ਤੇ ਪੂਰੀ ਕਣਕ ਝੜਦੀ ਆ ਬਾਈ ਇਹ। ਬਹੁਤ ਵਧੀਆ ਮਤਲਬ ਕਿ ਕਣਕ ਨਿਕਲੀ ਆ ਇਹ। ਥੋੜ੍ਹਾ ਜਿਹਾ ਦਾਣਾ ਜ਼ਰੂਰ ਬਰੀਕ ਆ, ਪਰ ਕਣਕ ਪੂਰੀ ਨਿਕਲੀ ਆ। 50 ਮਣ ਤੋਂ ਉੱਤੇ ਕਣਕ ਦੀ ਐਵਰੇਜ ਹੈਗੀ ਆ। ਬਹੁਤ ਸੋਹਣੀ ਕਣਕ ਆ। ਤਕਰੀਬਨ ਸਾਰੇ ਕਿਸਾਨ ਭਰਾਵਾਂ ਨੂੰ ਜਿਹੜੀ ਇਹ ਵੀਡੀਓ ਦਾ ਇੰਤਜ਼ਾਰ ਸੀਗਾ ਵੀ ਇਹ ਵੀਡੀਓ ਆਪਾਂ ਜਿਹੜੀ ਆ ਜ਼ਰੂਰ ਪਾਉਣੀ ਸੀ, ਉਹ ਅੱਜ ਬਾਈ ਆਪਾਂ ਪਾਈ ਆ, ਤੁਹਾਨੂੰ ਦਿਖਾਈ ਆ। 27 ਅਪ੍ਰੈਲ ਦੇ ਦਿਨ ਆਪਾਂ ਇਹ ਜਿਹੜੀ ਅੱਜ ਲਾਸਟ ਕਣਕ ਜਿਹੜੀ ਆਪਣੀ ਸੀਗੀ 5 ਜਨਵਰੀ, ਪਰ ਇਹ ਜਿਹੜੀ ਵੀਡੀਓ ਆ ਆਪਾਂ ਵੱਢੀ 27 ਅਪ੍ਰੈਲ ਦੀ ਕਣਕ ਆ ਇਹ ਆਪਣੀ, ਇਹ 28 29 ਨੂੰ ਤੁਹਾਨੂੰ ਜਿਹੜੀ ਆਪਾਂ ਇਹ ਵੀਡੀਓ ਆਪਾਂ ਪਾਵਾਂਗੇ। ਸਾਰੇ ਕਿਸਾਨ ਭਰਾ ਇਹ ਵੀਡੀਓ ਨੂੰ ਆਪਾਂ ਜਿੰਨੀ ਵੀ ਇਹਦੇ ਚ 2851 ਬਾਰੇ ਜਿਹੜੀ ਜਾਣਕਾਰੀ ਸਾਰੇ ਕਿਸਾਨ ਵੀਰਾਂ ਨਾਲ ਸਾਂਝੀ ਕੀਤੀ ਆ, ਉਹ ਬਾਈ ਜੀ ਲੇਟ ਕਣਕ ਬੇਫਿਕਰ ਹੋ ਕੇ ਦਸੰਬਰ ਦੇ ਲਾਸਟ ਤਾਈਂ ਤੁਸੀਂ ਜਿਵੇਂ ਮਰਜ਼ੀ ਬੀਜ ਸਕਦੇ ਹੋ। ਬਸ ਥੋੜ੍ਹੀਆਂ ਜਿਹੀਆਂ ਇਹਨੂੰ ਫੰਗੀ ਸਾਈਡ ਆ ਜਿਹੜੀਆਂ ਇੱਕ ਦੋ ਸਪਰੇਆਂ ਦਾ ਗੌਰ ਰੱਖਣੀ ਪੈਂਦੀ ਆ। ਤੇ ਬਹੁਤ ਸੋਹਣੀ ਕਣਕ ਆ। ਸਾਰੇ ਕਿਸਾਨ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ।